ਆਪਾਂ ਹਮੇਸ਼ਾ ਇਤਫਾਕ ਰੱਖਿਏ mohabbat ਰੱਖਿਏ ਗਰੀਬ ਗੁਰਬੇ ਦੀ ਮਦਦ ਕਰੀਏ ਮੇਰੇ ਸਾਹਮਣੇ ਮਨਰਜੀਤ ਸਿੰਘ ਬਿਠੇ ਆ ਇੱਕ ਮੇਰੇ ਨੇੜੇ ਸੱਜਣ ਬਿਠੇ ਸੀ ਪ੍ਰਭ ਜੀ ਦੇ ਸੇਵਾ ਨਾ ਉਦਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੀ ਵਰਸੀ ਦੇ ਵਿਆਸ ਸੀ ਤੇ ਮੈਂ ਫੇਰ ਕਹਿਣਾ ਅਕਾਲੀ ਵਰਕਰਾਂ ਨੂੰ ਅਕਾਲੀ ਅਕਾਲ ਨੂੰ ਮੰਨਣ ਵਾਲੇ ਅਕਾਲੀ ਜਿਹੜੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਸਮਰਪਿਤ ਨੇ ਬਾਬਾ ਖੜਕ ਸਿੰਘ ਮਾਸਟਰ ਤਾਰਾ ਸਿੰਘ ਜਥੇਦਾਰ ਮੋਹਨ ਸਿੰਘ ਤੋੜ ਵੱਡੇ ਵੱਡੇ ਨਾਮ ਸਾਰੇ ਸਾਬਤ ਸੂਰਤ ਸਨ ਸਰਦਾਰ ਸਨ ਤੋ ਆਪਾਂ ਇੱਥੇ ਆਏ ਆ ਅੱਜ ਮੈਂ ਹਦਾਇਤ ਕਰਦਾ ਇਹਨਾਂ ਦੇ ਇਹਨਾਂ ਨੂੰ ਸਰੋਪਾਉ ਦੀ ਬਖਸ਼ਿਸ਼ ਹੋਊਗੀ ਬਿੰਦਰਜੀਤ ਸਿੰਘ ਇਹ ਅੱਜ ਤੋਂ ਬਾਅਦ ਕਿਸ ਦਾੜੀ ਇਹ ਸਾਬਤ ਰੱਖਣਗੇ ਸਰਦਾਰ ਪ੍ਰਭਜੀਤ ਸਿੰਘ ਉਹ ਮੇਰੇ ਨੇੜੇ ਨੌਜਵਾਨ ਬੈਠੇ ਸੀ ਇਹ ਵੀ ਅੱਜ ਤੋਂ ਬਾਅਦ ਹੋਰ ਵੀ ਕੋਈ ਕਿਸੇ ਦੇ ਮਨ 'ਚ ਚਾਹ ਹੈਗਾ ਇਹ ਤੇ ਵੇਖੋ ਗੁਰੂ ਦਾ ਝਾਜ ਆ ਆਪਾਂ ਸਾਰਿਆਂ ਨੂੰ ਚੜ ਜਾਣਾ ਚਾਹੀਦਾ ਇਹ ਸਾਡਾ ਭਲਾ ਹੀ ਤਾਂ ਹੋਣਾ ਜਦੋਂ ਵਾਪਸ ਆਪਣੇ ਮੂਲ ਨਾਲ ਜੁੜਾਂਗੇ ਆ ਸੰਗਤ ਵਿੱਚ ਮੈਂ ਕਈ ਸੱਜਣ ਦੇਖ ਰਿਹਾ ਦਸਤਾਰਾਂ ਹੈ ਨਹੀਂਆਂ ਦਾੜੇ ਨਹੀਂ ਹਨ ਜੇ ਗੁਰੂ ਦੀ ਖੁਸ਼ੀ ਲਾੜੀ ਤੇ ਤੁਸੀਂ ਆ ਸਕਦੇ ਹੋ ਇਹ ਗੁਰੂ ਦਾ ਹੀ ਥਾਪੜ ਹੈ ਆਜੋ ਆਜੋ ਸਰਦਾਰ ਦੀ ਆਜੋ ਗੁਰੂ ਸਾਹਿਬ ਆਜੋ ਦੇਖੋ ਗੁਰੂ ਦੀਆਂ ਖੁਸ਼ੀਆਂ ਮਿਲਣਗੀਆਂ ਪਰ ਗੁਰੂ ਦੀਆਂ ਰਹਿਮਤਾਂ ਮਿਲਣਗੀਆਂ ਆਪਾਂ ਗੁਰੂ ਦੇ ਦਿੱਤੇ ਹੋਏ ਰਸਤੇ ਦੇ ਉੱਤੇ ਤੁਰਨਾ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਹਾਂ ਜੀ ਬੋਲੇ ਉਹਨਾਂ ਬਾਬਾ ਜੀ ਆਉਂਦੇ ਦੇਖੋ ਬੋਲੇ ਸੋਨੇ ਕੇਸ ਸਾਬਤ ਰੱਖਣੇ ਸਾਡੇ ਗੁਰੂ ਦਾ ਹੁਕਮ ਹੈ ਅਸੀਂ ਆਪਣੇ ਗੁਰੂ ਦੇ ਹੁਕਮ ਨੂੰ ਮੰਨਦੇ ਆ ਮੈਨੂੰ ਖੁਸ਼ੀ ਆ ਮੈਂ ਜਿੱਦਣ ਦੀ ਅਪੀਲ ਕੀਤੀ ਆ ਹਦਾਇਤ ਕੀਤੀ ਆ ਉਦੋਂ ਦੇ ਮੈਨੂੰ ਬੜੇ ਨੌਜਵਾਨ ਉਦਾਂ ਵੀ ਮੈਂ ਤੁਰਦਾ ਫਿਰਦਾ ਗੱਲਾਂ ਕਰਦਾ ਖੁੱਲੀਆਂ ਪਰ ਜਿਨ੍ਹਾਂ ਨੂੰ ਅੱਜ ਤੱਕ ਆਖਿਆ ਵਾ ਉਹਨਾਂ ਨੇ ਕੇਸ ਦਾੜੇ ਰੱਖੇ ਆ ਆਪਾਂ ਆਪਣੇ ਪੰਜਾਬ ਨੂੰ ਬਦਲਾਂਗੇ ਇਹ ਪੰਜਾਬ ਗੁਰੂਆਂ ਦਾ ਪੰਜਾਬ ਆ ਇੱਥੇ ਸੋਹਣੀਆਂ ਦਸਤਾਰਾਂ ਤੇ ਖੁੱਲੇ ਦਾੜੇ ਜਿਹੜੇ ਗੁਰੂ ਨੇ ਬਖਸ਼ਿਸ਼ ਕੀਤੇ ਆ ਇਹ ਵਿਸਣਗੇ ਗੁਰੂ ਦੀਆਂ ਖੁਸ਼ੀਆਂ ਗੁਰੂ ਦੀਆਂ ਰਹਿਮਤਾਂ ਮਿਲਣ ਗਿਆ ਜਥੇਦਾਰ ਭਲਵਿੰਦਰ ਸਿੰਘ ਜੀ ਭੁਪਿੰਦਰ ਸਿੰਘ ਜੀ ਪਲਵਾਨ ਜਿਹੜੇ ਸ਼ਹੀਦ ਪਰਿਵਾਰ ਚੋਂ ਉਹ ਆਏ ਆ ਗੁਰਲਾਲ ਸਿੰਘ ਦੀ ਫਤਿਹਗੜ ਮੈਂਬਰ ਰਹੇ ਦੀ ਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਹੀ ਸਤਕਾਰਯੋਗ ਆ ਪ੍ਰੈਸ ਵਾਲੇ ਆਏ ਆ ਆਪਾਂ ਸਾਰਿਆਂ ਦਾ ਭਰ ਜਾ ਪੰਜਾਬ ਨੂੰ ਸੋਹਣਾ ਬਣਾਈਏ ਪੰਜਾਬ ਨੂੰ ਬਲਵਾਨ ਤੇ ਤਗੜਾ ਬਣਾਈਏ ਮਿਲ ਜੁਲ ਕੇ ਰਹੀਏ ਭਾਈਚਾਰਾ ਤੇ ਇਤਿਫਾਕ ਰੱਖੀਏ ਆ ਗੁਰਮਖਾਏ ਆ ਕੀ ਨਾਮ ਇਹਨਾਂ ਦਾ ਜੀ ਆ ਜਾ ਫਿਰ ਹਰਕੀਰਤ ਸਿੰਘ ਹਰਕੀਰਤ ਸਿੰਘ ਨਾ ਪੁਰਾਣਾ ਪਰਿਵਾਰਾ ਨਾਮ ਵੇਖੋ ਕਿੰਨਾ ਸੋਹਣਾ ਹੈ ਹਰ ਤੇ ਸਿਰ ਤੇ ਪੰਥ ਦਾ ਰੰਗ ਆ ਇਹ ਵੀ ਅੱਜ ਤੋਂ ਬਾਅਦ ਸਾਬਦ ਸੂਰਤ ਹੋਣਗੇ ਸੱਚੇ ਬਾਦਸ਼ਾਹ ਕਿਰਪਾ ਕਰਨ ਮਿਹਰ ਕਰਨ ਸਾਡੇ ਸਾਰਿਆਂ ਦੇ ਸਿਰ ਤੇ ਗੁਰੂ ਅਨਸਾਰੀ ਹੋਈਏ ਗੁਰੂ ਦੇ ਰਸਤੇ ਤੇ ਚੱਲੀਏ ਤੇ ਗੁਰੂ ਵਾਲੇ ਬਣੀਏ ਆਜੋ ਆਜੋ ਸਰਦਾਰ ਜੀ ਆਜੋ ਇਹ ਵੀ ਲਓ ਜੀ ਇਨਾਮ ਸਰਦਾਰ ਜੀ ਗੁਰਪ੍ਰੀਤ ਜਿਹਦੀ ਪ੍ਰੀ ਦੀ ਗੁਰੂ ਦੇ ਨਾਲ ਆ ਤੇ ਉਹ ਗੁਰੂ ਦੇ ਦਿੱਤੇ ਹੋਏ ਸਿਧਾਂਤ ਤੇ ਚੱਲੂਗਾ ਚਲੋ ਬੜੀ ਖੁਸ਼ੀ ਵਾਲੀ ਗੱਲ ਆ ਵੀ ਨੌਜਵਾਨ ਇਹਨਾਂ ਨੂੰ ਸਿਰਫ ਪ੍ਰੇਰਣਾ ਦੇਣ ਦੀ ਗੱਲ ਆ ਇਹ ਬਾਗੀ ਨਹੀਂ ਹਨਾ ਭਾਈ ਹਰਜਿੰਦਰ ਸਿੰਘ ਜਿਹਨਾਂ ਦੇ ਭਾਈ ਸੁਖਦੇਵ ਸਿੰਘ ਸੁਖਾ ਮੇਰੇ ਇਲਾਕੇ ਦੇ ਆ ਮੇਰੇ ਨਾਲ ਹੀ ਪਿੰਡ ਆ ਉਹ ਪਹਿਲਾ ਖਾਲਸਾ ਕਾਲ ਜਦੋਂ ਪੜਦੇ ਪੂਰੇ ਸਿੱਖ ਨਹੀਂ ਸੀ ਪਰ ਜਦੋਂ ਮਨ ਨੂੰ ਠੋਕਰ ਵਜੀ ਪੂਰੇ ਸਿੱਖ ਵੀ ਬਣੇ ਤੇ ਚੜੀ ਹੋਈ ਬਾਜੀ ਵੀ ਉਹਨਾਂ ਨੇ ਲਾਤੀ ਸੀ ਇਸ ਕਰਕੇ ਇਹਨਾਂ ਤੇ ਕੋਈ ਸ਼ੱਕ ਨਹੀਂ ਆ ਇਹਨਾਂ ਦੇ ਦਿਲਾਂ 'ਚ ਸਿੱਖੀ ਐ ਆਪਾਂ ਬਾਹਰੋਂ ਵੀ ਸਿੱਖ ਬਣੀਏ ਗੁਰੂ ਵਾਲੇ ਬਣੀਏ